ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ। ਦੋਸਤੋ, ਜਦੋਂ ਜਦੋਂ ਵੀ ਮਨੁੱਖ ਨੇ ਕੁਦਰਤੀ ਸੋਮਿਆਂ ਨਾਲ ਜਾਂ ਕੁਦਰਤੀ ਜੀਵਾਂ ਨਾਲ ਜਾਂ ਕੁਦਰਤ ਦੀ ਬਣਾਈ ਰਚਨਾ ਨਾਲ ਜਦੋਂ ਜਦੋਂ ਵੀ ਖਿਲਵਾੜ ਕੀਤਾ, ਉਦੋਂ ਉਦੋਂ ਉਹਨੂੰ ਨਤੀਜੇ ਭੁਗਤਣੇ ਪਏ ਆ। ਹੁਣ ਵੀ ਕੁਦਰਤੀ ਆਫਤਾਂ ਆਉਣ ਦੀ ਤਿਆਰੀ ਹੈਗੀ ਆ। ਜਲਵਾਯੂ ਦੇ ਵਿੱਚ ਬੜਾ ਵੱਡਾ ਪਰਿਵਰਤਨ ਹੋ ਰਿਹਾ ਹੈਗਾ। ਜਿਹੜੇ ਮੌਸਮ ਵਿਭਾਗ ਦੇ ਜਾਣਕਾਰ ਹੈਗੇ ਆ, ਉਹਨਾਂ ਜਾਣਕਾਰਾਂ ਨੇ ਦੱਸਿਆ ਹੈਗਾ ਕਿ ਜਲਵਾਯੂ ਦੇ ਵਿੱਚ ਏਡੀ ਵੱਡੀ ਤਬਦੀਲੀ ਆ ਚੁੱਕੀ ਹੈ, ਉਹ ਤਬਦੀਲੀ ਕਰਕੇ ਕਾਰਬਨ ਡਾਈਆਕਸਾਈਡ ਬਹੁਤ ਜ਼ਿਆਦਾ ਬਣ ਰਹੀ ਹੈ ਤੇ ਆਕਸੀਜਨ ਦੀ ਘਾਟ ਹੋ ਰਹੀ ਹੈ। ਇਸ ਦੇ ਨਾਲ ਨਾਲ ਹੀ ਤੁਹਾਨੂੰ ਪਤਾ ਹੋਏਗਾ ਕਿ ਬੀਤੇ ਦਿਨਾਂ ਤੋਂ ਜਿਹੜੀ ਐਂਗਲਰ ਫਿਸ਼ ਹੈਗੀ ਆ ਜਾਂ ਓਰਫਿਸ਼ ਹੈਗੀ ਆ, ਜਿਹੜੀਆਂ ਕਦੀ ਨਜ਼ਰ ਨਹੀਂ ਆਈਆਂ, ਉਹਨਾਂ ਦਾ ਨਜ਼ਰ ਆਉਣਾ ਇਹ ਬਹੁਤ ਮਾੜੇ ਸੰਕੇਤ ਹੈ। ਇਹ ਬਹੁਤ ਵੱਡੀ ਕੁਦਰਤੀ ਆਫਤਾਂ ਦੀਆਂ ਨਿਸ਼ਾਨੀਆਂ ਹੈਗੀਆਂ। ਸੋ ਮੇਰੀ ਤੁਹਾਡੀ ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਤੁਸੀਂ ਜਿੰਨੇ ਵੀ ਕੁਦਰਤੀ ਸੋਮੇ ਹੈਗੇ ਜਾਂ ਕੁਦਰਤ ਦੇ ਬਣਾਏ ਜੀਅ ਹੈਗੇ ਆ, ਇਹਨਾਂ ਸਾਰੇ ਜੀਆਂ ਦੀ ਰੱਖਿਆ ਕਰੋ ਤੇ ਇਹ ਜੋ ਲੋਕ ਕੁਦਰਤੀ ਸੋਮਿਆਂ ਨੂੰ ਲੁੱਟ ਰਹੇ ਆ, ਲੁੱਟ ਕੇ ਆਪਣੀਆਂ ਜੇਬਾਂ ਭਰ ਰਹੇ ਆ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਜਿਹੜੇ ਅੰਜਾਮ ਹੈਗੇ ਆ, ਉਹ ਆਮ ਲੋਕਾਂ ਨੂੰ ਤੇ ਭੁਗਤਣੇ ਪੈਣਗੇ, ਨਾਲ ਦੀ ਨਾਲ ਹੀ ਇਹਨਾਂ ਨੂੰ ਵੀ ਕਈ ਜੂਨਾਂ ਤੱਕ ਉਹ ਨਤੀਜੇ ਭੁਗਤਣੇ ਪੈ ਸਕਦੇ ਹੈਗੇ ਆ। ਬਾਕੀ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਹੈਗੇ ਆ। ਕਹਿੰਦੇ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਮੈਂ ਇਹਦੇ ਨਾਲ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਤੇ ਆਸ ਕਰਦਾ ਕਿ ਪੂਰੇ ਵਿਸ਼ਵ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤਾਂ ਇਦਾਂ ਦੀ ਨਾ ਆਵੇ, ਕਿਸੇ ਮਾਂ ਦਾ ਪੁੱਤ ਨਾ ਵਿਛੜੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਦੋਸਤੋ।